ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਅੱਜ ਕਾਫੀ ਦਿਨਾਂ ਬਾਅਦ ਆਪਾਂ ਆਪਣੇ ਚੈਨਲ ਤੇ ਐਕਟਿਵ ਹੋਏ ਹਾਂ। ਬਿਜੀ ਲਾਈਫ ਦੇ ਵਿੱਚ ਕੁਝ ਪਲ ਕੱਢੇ ਆ ਅੱਜ, ਤੇ ਸਵੇਰ ਦੇ ਟਾਈਮ ਆਪਾਂ ਆ ਗਏ ਸੀ ਘੁੰਮਣ। ਸਵੇਰ ਸਵੇਰ ਥੋੜ੍ਹੀ ਦੇਰ ਇੱਥੇ ਆਪਾਂ ਘੁੰਮਣ ਸੈਰ ਕਰ ਲੈਂਦੇ ਹਾਂ, ਕਿਉਂਕਿ ਇੱਥੇ ਥੋੜ੍ਹਾ ਸਾਡਾ ਖੇਤਾਂ ਦਾ ਮਾਹੌਲ ਹੈ ਅਤੇ ਤਾਜ਼ੀ ਫਰੈਸ਼ ਹਵਾ ਆਉਂਦੀ ਹੈ, ਥੋੜ੍ਹੀ ਆਬਾਦੀ ਵੀ ਘੱਟ ਹੈ ਸਾਡੇ ਏਰੀਏ ਦੇ ਵਿੱਚ। ਅਤੇ ਸੂਰਜ ਚੜ੍ਹ ਆਇਆ ਹੈ ਅਤੇ ਬਹੁਤ ਸੋਹਣਾ ਲੱਗ ਰਿਹਾ ਸੀ ਇੱਧਰ ਦੀ ਇੱਧਰੋਂ ਪਾਸੇ ਵੀਡੀਓ ਬਣਾਉਣਾ, ਅਤੇ ਠੰਡੀ ਠੰਡੀ ਹਵਾਵਾਂ ਦੇ ਵਿੱਚ ਸਵੇਰ ਦੀ ਸੈਰ ਦਾ ਅਲੱਗ ਹੀ ਮਜ਼ਾ ਆਉਂਦਾ ਹੈ। ਅਤੇ ਮੈਂ ਇਕੱਲੀ ਇੱਥੇ ਕ ਇਕੱਲੀ ਨਹੀਂ ਆਉਂਦੀ, ਮੇਰੇ ਨਾਲ ਜੋ lucky ਜ਼ਰੂਰ ਆਉਂਦਾ ਹੈ ਘੁੰਮਣ, ਅਤੇ lucky ਦੇ ਨਾਲ ਉਹਦੀ ਟੋਲੀ ਸਾਰੀ, ਛੋਟੇ ਛੋਟੇ ਕਤੂਰੀਆਂ ਨੇ ਸਾਡੀ ਗਲੀ 'ਤੇ, ਸਾਰੇ ਆ ਜਾਂਦੇ ਨੇ ਇਕੱਠੇ ਹੋ ਕੇ। ਅਤੇ ਇੱਥੇ ਥੋੜ੍ਹੀ ਦੇਰ ਲਈ ਮੈਂ ਆਰਾਮ ਲਿਆ, ਕਾਫੀ ਦੇਰ ਹੋ ਗਈ ਸੀ ਮੈਨੂੰ, ਵੀਹ ਪੱਚੀ ਮਿੰਟ ਘੁੰਮੀ ਮੈਂ ਲਗਾਤਾਰ। ਅਤੇ ਇੱਥੇ ਆਪਣੇ ਫਰੈਂਡਾਂ ਦੇ ਨਾਲ ਮਸਤੀ ਕਰ ਰਿਹਾ ਹੈ lucky. Lucky ਨੂੰ ਸਵੇਰ ਦੀ ਆਜ਼ਾਦੀ ਬਹੁਤ ਜ਼ਿਆਦਾ ਪਸੰਦ ਹੈ, ਕਿਉਂਕਿ ਸਵੇਰੇ ਬਹੁਤ ਵਧੀਆ ਹੁੰਦਾ ਹੈ ਇੱਥੇ ਠੰਡੀ ਠੰਡੀ ਹਵਾਵਾਂ ਦੇ ਵਿੱਚ, ਅਤੇ ਦਿਲ ਕੰਮ ਕਰਨ ਨੂੰ ਬਿਲਕੁਲ ਨਹੀਂ ਕਰਦਾ। ਘਰ ਦੇ ਅੰਦਰ ਜਾ ਕੇ ਜੀਅ ਕਰਦਾ ਥੋੜ੍ਹੀ ਦੇਰ ਇੱਥੇ ਹੀ ਬੈਠੇ ਹਾਂ। ਅਤੇ ਇੱਥੇ ਸਾਰਿਆਂ ਨੇ ਪਾਥੀਆਂ ਪੱਥ ਰੱਖੀਆਂ, ਸਰਦੀਆਂ ਦਾ ਇੰਧਣ ਸਾਰੇ ਇਕੱਠਾ ਕਰ ਰਹੇ ਨੇ, ਇੱਥੇ ਪੱਥਦੇ ਨੇ। ਅਤੇ ਫਿਰ ਇਹ ਟਾਈਮ ਸੀ ਸ਼ਾਮ ਨੂੰ ਦਾ। ਸ਼ਾਮ ਨੂੰ ਮੈਂ ਅਤੇ ਜੋਬਨ ਬੈਠੇ ਅਤੇ ਗੰਨਾ ਚੂਪ ਰਹੇ ਸੀ। ਜੋਬਨ ਕੋਲੋਂ ਗੰਨਾ ਛਿੱਲਿਆ ਨਹੀਂ ਜਾਂਦਾ ਅਤੇ ਮੇਰੀ ਡਿਊਟੀ ਸੀ ਜੋਬਨ ਨੂੰ ਗੰਨਾ ਛਿੱਲ ਛਿੱਲ ਕੇ ਦੇਣ ਦੇਣਾ। ਇਹਦੇ 'ਚ ਘਾਟਾ ਮੇਰਾ ਸੀ ਕਿ ਮੂੰਹ ਮੇਰਾ ਸਾਈਡਾਂ ਤੋਂ ਇੰਨੀ ਬੁਰੀ ਤਰ੍ਹਾਂ ਛਿੱਲ ਗਿਆ ਸੀ ਮਸਰੂਡੇ, ਅਤੇ ਜੋਬਨ ਆਰਾਮ ਨਾਲ ਚੂਪ ਰਿਹਾ ਸੀ। ਜਿਹੜਾ ਬੰਦਾ ਛਿੱਲ ਛਿੱਲ ਕੇ ਦਿੰਦਾ ਨਾ, ਉਹਨੂੰ ਘਾਟਾ ਹੈ, ਨਾ ਉਹਨੂੰ ਚੂਪਣੇ ਦਾ ਟਾਈਮ ਲੱਗਦਾ ਹੈ, ਕਿਉਂਕਿ ਅੱਜ ਕੱਲ੍ਹ ਬੱਚਿਆਂ ਤੋਂ ਗੰਨੇ ਛਿੱਲ ਕੇ ਚੂਪਣੇ ਬਹੁਤ ਔਖੇ ਨੇ। ਇਹ ਵੀ ਬਹੁਤ ਵੱਡਾ ਟਾਸਕ ਮਿਲ ਜਾਂਦਾ। ਅਤੇ ਇਸ ਟਾਈਮ ਮੰਨਤ ਸੋਚ ਹੀ ਰਹੀ ਸੀ ਕਿ ਕਿਸ ਤਰ੍ਹਾਂ ਇਹਨੂੰ ਛਿੱਲਾਂ ਅਤੇ ਕਿਵੇਂ ਮੈਂ ਇਹਨੂੰ ਖਾਵਾਂ, ਅਤੇ ਮੈਂ ਹੱਸ ਰਹੀ ਸੀ, ਅੱਜ ਦੇਖਦੇ ਹਾਂ ਕਿੰਨੀ ਦੇਰ 'ਚ ਤੂੰ ਗੰਨਾ ਛਿੱਲੇਗੀ। ਬਹੁਤ ਔਖਾ ਜੀ ਬੱਚਿਆਂ ਦਾ, ਬੱਚਿਆਂ ਤੋਂ ਨਹੀਂ ਇਹ ਚੀਜ਼ਾਂ ਖਾਈਆਂ ਜਾਂਦੀਆਂ, ਅਤੇ ਆਪਾਂ ਤਾਂ ਫਿਰ ਵੀ ਖਾ ਲੈਂਦੇ ਹਾਂ, ਚੂਪ ਲੈਂਦੇ ਹਾਂ ਗੰਨੇ। ਅਤੇ ਹੁਣ ਟਾਈਮ ਸ਼ਾਮ ਦਾ ਸੀ, ਸ਼ਾਮ ਨੂੰ ਮੈਂ ਬਣਾਈ ਦਾਲ ਮੱਖਣੀ। ਅੱਜ ਫਰਮਾਇਸ਼ ਸੀ ਦਾਲ ਮੱਖਣੀ ਦੀ, ਅਤੇ ਦਾਲ ਮੱਖਣੀ ਹਾਰੇ ਦੇ ਵਿੱਚ ਬਣਾਈ ਆਪਾਂ ਨੇ। ਅਤੇ ਫਿਰ ਇੱਧਰ lucky ਆਰਾਮ ਨਾਲ ਰੈਸਟ ਕਰ ਰਿਹਾ ਹੈ, ਬੈਠਿਆ ਹੈ। ਅਤੇ ਹੁਣ ਆਪਾਂ ਨੇ ਸ਼ਾਮ ਦਾ ਟਾਈਮ ਹੋ ਗਿਆ ਸੀ ਅਤੇ ਛੱਤ 'ਤੇ ਜਾਣਾ ਹੈ, ਕਿਉਂਕਿ ਆਪਾਂ ਨੇ ਅੱਜ ਤੰਦੂਰ 'ਚ ਰੋਟੀ ਲਗਾਉਣੀ ਹੈ। ਅਤੇ ਫਿਰ ਆਪਾਂ ਛੱਤ 'ਤੇ ਜਾ ਕੇ ਬਾਕੀ ਦੇ ਕੰਮ ਨਿਬੇੜਾਂਗੇ। ਚਲੋ ਜੀ, ਚੱਲਦੇ ਹਾਂ। ਲਓ ਜੀ, ਆਪਾਂ ਆ ਗਏ ਹਾਂ ਛੱਤ 'ਤੇ, ਅਤੇ ਤੰਦੂਰ ਥੋੜ੍ਹੀ ਦੇਰ ਲਈ ਮਗਨ ਲਈ ਆਪਾਂ ਰੱਖ ਦਿੱਤਾ, ਅਤੇ ਜਿਵੇਂ ਇਹਦੇ 'ਚ ਅੱਗ ਥੋੜ੍ਹੀ ਠੰਡੀ ਹੋਵੇਗੀ ਅਤੇ ਇਹ ਭਖ ਜਾਊਗਾ, ਅਤੇ ਫਿਰ ਆਪਾਂ ਤੰਦੂਰ ਦੇ ਵਿੱਚ ਰੋਟੀਆਂ ਬਣਾਵਾਂਗੇ। ਮੈਂ ਫਸਟ ਟਾਈਮ ਹੀ ਤੰਦੂਰ ਦੇ ਵਿੱਚ ਰੋਟੀਆਂ ਬਣਾ ਰਹੀ ਹਾਂ, ਕਿਉਂਕਿ ਮੈਨੂੰ ਬੜਾ ਸ਼ੌਂਕ ਹੈ ਜੀ ਤੰਦੂਰ ਦੀ ਰੋਟੀ ਖਾਣ ਦਾ। ਅਤੇ ਅੱਜ ਮੈਂ ਇਹ ਤੰਦੂਰ ਆਪਣੇ ਘਰ ਗਈ ਸੀ, ਉੱਥੋਂ ਲੈ ਕੇ ਆਈ ਹਾਂ, ਅਤੇ ਫਿਰ ਘਰਦਿਆਂ ਦੀ ਫਰਮਾਇਸ਼ ਸੀ ਕਿ ਦਾਲ ਮੱਖਣੀ ਨਾਲ ਤੰਦੂਰ ਦੀ ਰੋਟੀ ਖਾਣੀ ਹੈ। ਲਓ ਜੀ, ਐਨ ਤੰਦੂਰ ਗਰਮ ਹੋ ਗਿਆ, ਅਤੇ ਪਹਿਲੀ ਵਾਰ ਹੈ ਜੀ, ਪਹਿਲੀ ਵਾਰ ਦੇਖਦੇ ਹਾਂ ਕਿਵੇਂ ਦੀ ਬਣਦੀ ਹੈ। ਅਤੇ ਪਹਿਲਾਂ ਮੈਂ ਆਟੇ ਦੀ ਲੋਈਆਂ ਬਣਾ ਕੇ ਰੱਖ ਲਈਆਂ, ਪਾਣੀ ਪੂਣੀ ਲੈ ਲਿਆ, ਅਤੇ ਥੋੜ੍ਹਾ ਜਿਹਾ ਆਪਾਂ ਨੇ ਮੰਮੀ ਯਾਰ ਤੋਂ ਪੁੱਛਿਆ ਕਿਵੇਂ ਦੀ ਬਣਦੀਆਂ ਨੇ, ਕਿਵੇਂ ਬਣਦੀਆਂ ਨੇ, ਇਹਦੇ 'ਚ ਤੰਦੂਰ ਦੇ ਵਿੱਚ ਰੋਟੀ ਲਾਉਂਦੇ ਨੇ। ਅਤੇ ਬਾਕੀ ਸਾਰੀ ਹੈਲਪ ਸਾਡੀ ਯੂਟਿਊਬ ਕਰ ਦਿੰਦਾ ਹੈ, ਕਿ ਯੂਟਿਊਬ 'ਤੇ ਜੇ ਆਪਾਂ ਪੁੱਛੀਏ ਨਾ ਤਾਂ ਉਹ ਆਸਾਨੀ ਦੇ ਤਰੀਕੇ ਨਾਲ ਦੱਸ ਦਿੰਦਾ ਕਿਵੇਂ ਤੰਦੂਰ ਦੇ ਵਿੱਚ ਰੋਟੀ ਲਗਾਈ ਜਾਂਦੀ ਹੈ। ਲਓ ਜੀ, ਇਹ ਵੀਡੀਓ ਉਸ ਤੋਂ ਅਗਲੇ ਦਿਨ ਦੀ ਸੀ ਅਤੇ ਉਹ ਅਗਲੇ ਦਿਨ ਫਿਰ ਆਪਾਂ ਨੇ ਤੰਦੂਰ ਦੇ ਵਿੱਚ ਰੋਟੀ ਲਗਾਈ। ਦੋ ਤਿੰਨ ਦਿਨ ਲਗਾਤਾਰ ਬਣਾਈ ਰੋਟੀਆਂ ਤਰੀ ਵਾਲੀ ਸਬਜ਼ੀ ਦੇ ਨਾਲ, ਅਤੇ ਦੋ ਤਿੰਨ ਦਿਨ 'ਚ ਇੰਨਾ ਫਰਕ ਆ ਗਿਆ ਕਿ ਰੋਟੀਆਂ ਐਨ ਆਰਾਮ ਨਾਲ ਸਫਾਈ ਨਾਲ ਲੱਗਣੀ ਸਟਾਰਟ ਹੋ ਗਈ ਅਤੇ ਮੈਨੂੰ ਕੋਈ ਦਿੱਕਤ ਵੀ ਨਹੀਂ ਹੋਈ ਅਤੇ ਕੰਮ ਇੰਨਾ ਆਸਾਨ ਲੱਗਣ ਲੱਗਿਆ ਨਾ, ਜਿਵੇਂ ਗੈਸ ਚੁੱਲ੍ਹੇ ਦੇ ਕੋਲ ਖੜ੍ਹ ਕੇ ਬਣਾਉਂਦੇ ਹਾਂ ਤਾਂ ਗਰਮੀ ਲੱਗਦੀ ਹੈ, ਇੱਥੇ ਖੁੱਲ੍ਹੇ ਆਸਮਾਨ ਦੇ ਨੀਚੇ ਖੜ੍ਹ ਕੇ ਬਣਾਉਣਾ ਅਤੇ ਘਰਦਿਆਂ ਨੂੰ ਗਰਮ ਗਰਮ ਫੁਲਕੇ ਖਿਲਾਉਣੇ ਬਹੁਤ ਵਧੀਆ ਲੱਗੇ ਅਤੇ ਬਹੁਤ ਵਧੀਆ ਬਣੀ। ਅਤੇ ਇਹ ਸੀ ਸਾਡੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।